ਮੇਰਾ ਨਾਮ ਜੀ ਕਮਰਵੀਰ ਸਿੰਘ ਟੋੜਾ ਮੈਂ ਸੂਬਾ ਸਕੱਤਰਾਂ ਜੀ ਭਾਰਤੀ ਜਨਤਾ ਪਾਰਟੀ ਦਾ ਜੀ ਇਹ ਗ੍ਰਿਫਤਾਰੀ ਹੀ ਹੈਗੀ ਜੀ ਇਹ ਲੋਕਤੰਤਰ ਦੀ ਹੱਤਿਆ ਹੈ ਜੀ ਜਿਹੜੇ ਇਹ ਲੋਕ ਕਹਿੰਦੇ ਸੀ ਕਿ ਸਾਨੂੰ ਸਰਕਾਰਾਂ ਨੂੰ ਸਵਾਲ ਕਰੋ ਸਰਕਾਰਾਂ ਨੂੰ ਪੁੱਛੋ ਇਹ ਸਾਡੇ ਕੋਲ ਹਰਾ ਪੈਨ ਆ ਗਿਆ ਅਸੀਂ ਆਮ ਲੋਕਾਂ ਲਈ ਬਰਤਾਂਗੇ ਸਰ ਇਹ ਆਮ ਲੋਕਾਂ ਲਈ ਕੋਈ ਜੋਬ ਦੀ ਨਹੀਂ ਦਿੱਤੀ ਉਹਨਾਂ ਨੇ ਇੱਕ ਆਮ ਸੁਧਾਰਨ ਬੰਦੇ ਦੀ ਜਿਹਦੇ 10 ਕਿੱਲੇ ਦੀ ਜ਼ਮੀਨ ਹੈ ਇੰਦਰਪੁਰੇ ਪਿੰਡ ਦੇ ਵਿੱਚ ਉਹ ਖੇਤੀ ਕਰਦਾ ਜੀ ਇੱਕ ਪੁਰਾਣਾ ਪਰਿਵਾਰ ਹੈ ਜਿਹੜਾ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨਾਲ ਬਿਆਨ ਸਿੰਘ ਉਹਨਾਂ ਨਾਲ ਕੰਮ ਕਰਦਾ ਆਇਆ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਸਰਕਾਰ ਨੇ ਇੱਕ ਖੁੰਧ ਕੱਢੀ ਹੈ ਜਿਹੜੀ ਇਹਨਾਂ ਨੂੰ ਮਾਰ ਮਿਲੀ ਹੈ ਦਿੱਲੀ ਦੇ ਵਿੱਚ ਤੇ ਉੱਥੇ ਰਵਨੀਤ ਸਿੰਘ ਬਿੱਟੂ ਨੇ ਬਹੁਤ ਕੰਮ ਕੀਤਾ ਰਜੇਸ਼ ਅਤਰੀ ਨੇ ਬਤੌਰ ਉਹਨਾਂ ਦੇ ਸਹਾਇਕ ਇਹ ਉਹਨਾਂ ਦੇ ਸਿਆਸੀ ਸਲਾਹਕਾਰ ਨੇ ਜਿਹੜੀ ਹੁਣੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਕੇ ਹਟੀ ਹੈ ਲੁਧਿਆਣੇ ਦੇ ਵਿੱਚ ਉੱਥੇ ਅਤਰੀ ਜੀ ਨੇ ਬਹੁਤ ਜ਼ਿਆਦਾ ਕੰਮ ਕੀਤਾ ਜਿਹੜੇ ਝੂਠੇ ਪਰਚਿਆਂ ਦੇ ਨਾਲ ਉੱਥੇ ਪੁਲਿਸ ਮੁਲਾਜ਼ਮ ਐਮਸੀ ਸਾਡੇ ਬੀਜੇਪੀ ਦੇ ਕੈਂਡੀਡੇਟ ਸੀ ਉਹਨਾਂ ਨੂੰ ਫੜਨ ਆਉਂਦੇ ਸੀ ਉਹਨਾਂ ਦੇ ਖਿਲਾਫ ਉੱਥੇ ਪ੍ਰਦਰਸ਼ਨ ਕਰਦੇ ਸੀ ਉਹ ਵੀਡੀਓਜ਼ ਬਹੁਤ ਵਾਇਰਲ ਹੋਈਆਂ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਜਿਹੜੀ ਹਾਰ ਹੋਈ ਆ ਉਹ ਕਿਰਸ ਕੱਢਣ ਲਈ ਅੱਜ ਸਵੇਰੇ ਰਵਨੀਤ ਸਿੰਘ ਬਿੱਟੂ ਜੀ ਦੇ ਦੋ ਬੰਦੇ ਜਿਹੜਾ ਇੱਕ ਪਟਿਆਲੇ ਨੂੰ ਬਿਲੋਂਗ ਕਰਦਾ ਸੀ ਉਹ ਸਵੇਰੇ ਘਰੋਂ ਚੱਕਿਆ ਤੇ ਇੱਕ ਲੁਧਿਆਣੇ ਨੂੰ ਬਿਲੋਂਗ ਕਰਦਾ ਸੀ ਉਹ ਲੁਧਿਆਣੇ ਤੋਂ ਚੱਕਿਆ ਕੋਈ ਝੂਠਾ ਉਹਨਾਂ ਤੇ ਇਲਜ਼ਾਮ ਹੈ ਜੀ ਅਸੀਂ ਕੋਈ ਸਾਨੂੰ ਸਵੇਰ ਦਾ ਉਹਨਾਂ ਨੇ ਇਹ ਨਹੀਂ ਪਤਾ ਲੱਗਣ ਦਿੱਤਾ ਕਿ ਸਾਡਾ ਬੰਦਾ ਲਾਹੌਰੀ ਗੇਟ ਵਾਲੇ ਥਾਣੇ ਦੇ ਵਿੱਚ ਹੈ ਕਿ ਸਿਵਲ ਲਾਈਨ ਹੈ ਨਾ ਸਾਨੂੰ ਉਹ ਪਤਾ ਲੱਗਣ ਦਿੱਤਾ ਆ ਹੁਣ 5 ਮਿੰਟ ਪਹਿਲਾਂ ਉਹ ਕੋਰਟ ਦੇ ਵਿੱਚ ਲਿਆ ਕੇ ਪੇਸ਼ ਕੀਤਾ ਤੇ ਕੋਰਟ ਦੇ ਵਿੱਚ ਵੀ ਬਾਈ ਜੀ ਏਡੀ ਹੈਰਾਨੀ ਵਾਲੀ ਗੱਲ ਹੈ ਕਿ ਉਹਨੂੰ ਐਦਾਂ ਪੇਸ਼ ਕੀਤਾ ਕਿ ਜਿਵੇਂ ਬਹੁਤ ਵੱਡਾ ਗੈਂਗਸਟਰ ਹੁੰਦਾ ਚਾਰ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਆਏ ਨੇ ਮੂੰਹ ਉਹਦਾ ਬੰਨਿਆ ਹੋਇਆ ਸੀ ਇਹ ਵੀ ਨਹੀਂ ਪਤਾ ਲੱਗ ਰਿਹਾ ਸੀ ਉਹ ਕਿਹੜੀ ਗੱਡੀ 'ਚ ਬੈਠਾ ਉਸੀ ਹਾਲਾਤ ਦੇਖੋ ਪੰਜਾਬ ਸਰਕਾਰ ਦੇ ਕਿ ਬੰਦਾ ਐਦਾਂ ਪੇਸ਼ ਕਰਤਾ ਕਿ ਪਤਾ ਨਹੀਂ ਕਿੱਡਾ ਵੱਡਾ ਕ੍ਰਾਈਮਨਲ ਸੀਗਾ ਤੇ ਐਂ ਭੁਜਾ ਕੇ ਉਹਨੂੰ ਸਾਡੇ ਕੋਲੋਂ ਲੈ ਗਏ ਕਿ ਉਹ ਸਾਡੇ ਕੰਨ 'ਚ ਕੋਈ ਫੂਕ ਨਾ ਮਾਰ ਦੇ। ਐਸ்சி ਐਸਟੀ ਐਕਟ ਦਾ ਪਰਚਾ ਦਰਜ ਕੀਤਾ ਜੀ। ਕੋਰਟ ਵੱਲੋਂ ਡਾਇਰੈਕਸ਼ਨ ਹੈ ਕਿ ਜਦੋਂ ਤੱਕ ਡੀਐਸਪੀ ਇਨਕੁਆਇਰੀ ਨਹੀਂ ਕਰਦਾ ਡੀਐਸਪੀ ਲੈਵਲ ਤੱਕ ਉਹ ਪਰਚਾ ਦਰਜ ਨਹੀਂ ਹੋ ਸਕਦਾ। ਰਾਤ ਦੇ 10:30 ਵਜੇ ਉਹ ਪਰਚਾ ਦਰਜ ਹੋਇਆ ਤੇ ਸਵੇਰੇ 9:30 ਵਜੇ ਉਹ ਬੰਦਾ ਘਰੋਂ ਚੱਕਿਆ ਗਿਆ। ਤੇ ਕੀਨੇ ਕੀਤਾ ਉਹ ਬੰਦਾ ਨਹੀਂ ਮੂਰੇ ਆ ਰਿਹਾ ਗਵਾਹੀ ਕਿਹਨੇ ਦਿੱਤੀ ਉਹ ਬੰਦਾ ਨਹੀਂ ਮੂਰੇ ਆ ਰਿਹਾ ਉਹੀ ਬੰਦਾ ਨਹੀਂ ਮੂਰੇ ਕੋਈ ਐਵੀਡੈਂਸ ਨਹੀਂ ਅਸੀਂ ਪੁਲਿਸ ਵਾਲਿਆਂ ਨੂੰ ਪੁੱਛੀ ਜਾਂਦੇ ਆ ਨਾਲ ਕੋਲ ਇੱਕ ਵੀ ਐਵੀਡੈਂਸ ਨਹੀਂ ਤੇ ਲਿਆ ਕੇ ਐਦਾਂ ਪੇਸ਼ ਕੀਤਾ ਜਿਵੇਂ ਪਤਾ ਨਹੀਂ ਕਿੱਡਾ ਵੱਡਾ ਗੈਂਗਸਟਰ ਹੁੰਦਾ ਕੋਰਟ ਦੇ ਵਿੱਚ ਮਾਮਲਾ ਆਇਆ ਗਿਆ ਕੋ ਵਕੀਲ ਸਹਿਬਾਂ ਵੀ ਬਿਲਕੁਲ ਸਾਡੇ ਵਕੀਲ ਸਾਹਿਬ ਉੱਥੇ ਹੈਗੇ ਨੇ ਜੀ ਉਹ ਆਪਦਾ ਪੱਖ ਉੱਥੇ ਰੱਖਣਗੇ ਪਰ ਇਹ ਤਾਂ ਕੋਈ ਤਰੀਕਾ ਹੀ ਨਹੀਂ ਹੈਗਾ ਜੀ ਬੇਬੁਨਿਆਦੀ ਢੰਗ ਨਾਲ ਕੋਈ ਇੱਕ ਲੋਕਤੰਤਰ ਜਿਹੜਾ ਇੱਕ ਢੰਗ ਆ ਉਹਦੇ ਹਿਸਾਬ ਨਾਲ ਕਰਦੇ ਕੋਈ ਪਤਾ ਲੱਗਦਾ ਉਹੀ ਪਤਾ ਹੀ ਨਹੀਂ ਕਿੱਥੇ ਐਫ ਆਈ ਆਰ ਦਰਜ ਹੋ ਰਹੀ ਆ ਕਿਹੜੀ ਪੁਲਿਸ ਚੱਕ ਰਹੀ ਆ ਕਿੱਥੇ ਲਿਆ ਰਹੇ ਨੇ ਸਾਰਾ ਦਿਨ ਉਹ ਸਾਡੇ ਤੋਂ ਦੂਰ ਰੱਖਿਆ ਜੀ ਬੰਦਾ ਬੀਜੇ ਕੁਮਾਰ ਕੁੱਕਰ ਮੈਂ ਉਹਨੂੰ ਭਾਜੀ ਪੀ ਦਾ ਅਧਿਐਕਸ਼ ਪਟਿਆਲਾ ਤੋਂ ਅੱਜ ਰਿਲੀਜ਼ ਬੀਤੂ ਜੇ ਅਨੁਜਿਕੀ ਚੱਕੇ ਗਏ ਨੇ ਕਿੱਥਾ ਦੇ ਗਏ ਉਹ ਕਿਹੜਾ ਮਾਨਾ ਕਰ ਇਹ ਮਾਮਲਾ ਤਾਂ ਸਾਨੂੰ ਬਾਅਦ ਚ ਬਤ ਲੱਗਿਆ ਵੀ ਇਹ ਤੇ ਐਸ ਸੀ ਐਸ ٹی ਐਕਟ ਪਾਇਆ ਹੈ ਪਹਿਲਾਂ ਕਦੇ ਕਿਸੇ ਨੂੰ ਕਹਰੇ ਸੀ ਵੀ ਇਹਨੇ ਜੀ ਧਮਕੀ ਦਿੱਤੀ ਐਨੇ ਕਿਸੇ ਭਰਤੀ ਮੰਗੀ ਹੈ ਕਿ ਕੁਝ ਸਮਝ ਨਹੀਂ ਆਇਆ ਇਹਨਾਂ ਦਾ ਸਵੇਰੇ 5 ਵਜੇ ਇਹਨੂੰ ਘਰੋਂ ਚੱਕ ਲਿਆ ਪਟਿਆਲੇ ਸ਼ਹਿਰ ਦਾ ਮੁੰਡਾ ਵੱਡਾ ਪਰਿਵਾਰ ਹੈ ਕੋਈ ਇਹਦਾ ਬੈਕਗ੍ਰਾਉਂਡ ਮਾੜਾ ਨਹੀਂ ਤੁਸੀਂ ਇੱਕ ਥੋੜਾ ਤੁਸੀਂ ਦੇਖੋ ਵੀ ਤੁਹਾਡਾ ਪੱਤਨ ਕਿਵੇਂ ਸਰਕਾਰ ਦਾ ਹੋਣ ਜਾ ਰਿਹਾ ਹੈ ਵਿੱਚ ਕਹੇ ਕਹੇ ਲੋਕਾਂ ਦੇ ਪਰਚੇ ਕੱਟ ਰਹੇ ਹਨ ਔਰ ਕਹੇ ਕਹੇ ਦੇ ਪਰਚੇ ਕੱਟ ਰਹੇ ਹੋ ਤੁਸੀਂ ਕੀ ਬੋਲ ਕੇ ਤੁਸੀਂ ਆਏ ਸੀ ਇਹ ਹੈ ਜੀ ਤੁਸੀਂ ਦਿੱਲੀ ਹਾਰਿਓ ਤੁਸੀਂ ਸਾਰੇ ਪੰਜਾਬ ਦੇ ਲੋਕਾਂ ਦੇ ਕਿਹੜੇ ਕੱਢੋਂਗੇ ਸ਼ਰਮ ਆਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਦੇ ਅਫਸਰ ਸਹਿਬਾਨ ਨੇ ਵੀ ਬਿਨਾ ਗੱਲ ਤੋਂ ਜਿਹੜੀ ਜਿਵੇਂ ਟੋਡਾ ਸਾਹਿਬ ਨੇ ਦੱਸਿਆ ਜਿਹੜਾ ਪਰਚਾ ਐਸਸੀਐਸਟੀ ਐਕਟ ਦਾ ਕਰਤੇ ਹੈ ਕੱਟਿਆ ਹੈ ਉਹਦੇ ਡਿਪਟੀ ਸਾਹਿਬ ਇਨਕੁਆਇਰੀ ਕਰਨਗੇ ਪਹਿਲਾਂ ਫੇਰ ਉਹਦੀ ਹੋਊਗੀ ਕੋਈ ਇਨਕੁਆਇਰੀ ਨਹੀਂ ਕੋਈ ਤਫਤੀਸ਼ ਨਹੀਂ ਪਰਚਾ ਕੱਟੇ ਸਵੇਰੇ 5:30 ਵਜੇ ਘਰੋਂ ਚੱਕ ਲਿਆ ਯਾ ਤੇ ਅਪੀਲ ਕਰਨਾ ਚਾਹੁੰਦੇ ਆ ਅਪੀਲ ਕਰਨਾ ਚਾਹੁੰਦੇ ਆ ਵੀ ਭਗਵੰਤ ਜੀ ਸਾਹਿਬ ਮਾੜਾ ਜਾ ਜ਼ਮੀਨ ਤੁਹਾਡੇ ਪੈਰਾਂ ਚੋਂ ਨਿਕਲ ਰਹੀ ਹੈ ਮਾੜਾ ਜਾ ਤੁਸੀਂ ਵਾਸਤੇ ਦੇਖੋ ਇਹ ਦਿੱਲੀ ਵਾਲਾ ਹਾਲ ਤੁਹਾਡਾ ਹੋਣਾ ਤੁਹਾਡਾ ਕੇਜਰੀ ਵਾਲਾ ਉੱਥੇ ਹਾਰ ਗਿਆ ਔਰ ਤੁਸੀਂ ਹਾਰ ਜਾਣਾ ਤੈਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਜਿਹੇ ਪੰਗੇ ਤੁਸੀਂ ਨਾ ਵੀ ਜੋੜੇ ਕੰਡੇ ਚੁੜਨੇ ਤੁਹਾਨੂੰ ਓਕੇ ਹੋ ਜਾਣ